ਵਾਹਿਗੁਰੂ, ਸਤਨਾਮ ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਪਾਤਸ਼ਾਹ ਜੀ ਦੀ ਮਿਹਰ ਦਾ ਸਦਕਾ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਚੌਥੇ ਪਾਤਸ਼ਾਹ ਜੀ ਦੀ ਬਾਣੀ ਆਸਾ ਰਾਗ ਚੱਲ ਰਿਹਾ ਹੈ। ਇਸ ਸ਼ਬਦ ਦੇ ਵਿੱਚ, ਸ਼ੰਤ ਦੇ ਵਿੱਚ ਮਹਾਰਾਜ ਜੀ ਦਾ ਤੀਜਾ ਬੰਦ ਅੱਗੇ ਆਰੰਭ ਹੁੰਦਾ ਹੈ। ਆਓ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਆਪਣੀ ਰਸਨਾ ਤੋਂ ਭਾਈ ਬਚਨ ਕਰਦੇ ਹਨ ਜੀ। ਬਾਣੀ ਰਾਮ ਨਾਮ ਸੁਣੀ, ਸਿੱਧ ਕਾਰਜ ਸਭ ਸੁਹਾਏ ਰਾਮ। ਰੋਮੈ ਰੋਮ ਰੋਮ ਰੋਮੈ ਮੈਂ ਗੁਰਮੁਖ ਨਾਮ ਧਿਆਏ ਰਾਮ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ ਮਹਾਰਾਜ ਇਹ ਬੰਦ ਆਰੰਭ ਕਰਦੇ ਹੋਏ ਬਚਨ ਕਰਦੇ ਹਨ। ਬਾਣੀ ਰਾਮ ਨਾਮ ਸੁਣੀ, ਸਿੱਧ ਕਾਰਜ ਸਭ ਸੁਹਾਏ ਰਾਮ। ਮਹਾਰਾਜ ਜੀ ਸੱਚੀ ਬਾਣੀ ਦੀਆਂ ਬਰਕਤਾਂ, ਨਾਮ ਦੀਆਂ ਬਰਕਤਾਂ ਦਰਸਾਉਂਦੇ ਹਨ। ਮਹਾਰਾਜ ਜੀ ਕਹਿੰਦੇ ਜਿਨ੍ਹਾਂ ਜਗਿਆਸੂਆਂ ਨੂੰ, ਗੁਰਮੁਖਾਂ ਨੂੰ ਇਹ ਬਾਣੀ ਦੀ ਪ੍ਰਾਪਤੀ ਹੋ ਗਈ, ਨਾਮ ਦੀ, ਜਿਨ੍ਹਾਂ ਨੇ ਨਾਮ ਨੂੰ ਸੁਣਨਾ ਕੀਤਾ, ਬਾਣੀ ਰਾਮ ਨਾਮ ਸੁਣੀ, ਰਮੇ ਹੋਏ ਰਾਮ ਦੇ ਨਾਮ ਨੂੰ ਸੁਣਨਾ ਕੀਤਾ, ਇਸ ਬਾਣੀ ਦੇ ਰਾਹੀਂ ਸੱਚੀ ਬਾਣੀ ਨੂੰ ਪੜ੍ਹ ਕੇ, ਸਿਮਰ ਕੇ, ਹਰੀ ਦੇ ਨਾਮ ਨੂੰ ਸੁਣ ਕੇ ਹਿਰਦੇ ਵਿੱਚ ਧਾਰਨ ਕੀਤਾ। ਤੇ ਮਹਾਰਾਜ ਜੀ ਕਹਿੰਦੇ ਕਾਰਜ ਸਿੱਧ ਕਾਰਜ ਸਭ ਸੁਹਾਏ ਰਾਮ, ਸਾਰੇ ਕਾਰਜ ਸਿੱਧ ਹੋ ਗਏ। ਮਹਾਰਾਜ ਜੀ ਕਹਿੰਦੇ ਕਾਰਜ ਜਿਹੜਾ ਸੀ ਉਹ ਸਿੱਧ ਹੋ ਗਿਆ, ਸਭ ਸੁਹਾਏ ਰਾਮ। ਮਹਾਰਾਜ ਜੀ ਕਹਿੰਦੇ ਉਹ ਮਾਲਕ ਜਿਹੜਾ ਹੈ ਅੰਗ ਸੰਗ ਹੋ ਕੇ ਸਹਾਇਆ, ਸਹਾਇਤਾ ਕੀਤੀ। ਤੇ ਮਹਾਰਾਜ ਨੇ ਕਾਰਜ ਜਿਹੜੇ ਸਾਨੂੰ ਸਿੱਧ ਕਰਤੇ, ਜਿਹੜੇ ਕਾਰਜ ਵਾਸਤੇ ਇਹ ਜਨਮ ਪ੍ਰਾਪਤ ਹੋਇਆ। ਤੇ ਬਾਣੀ ਦਾ ਓਟ ਆਸਰਾ ਲੈ ਕੇ ਨਾਮ ਨੂੰ ਹਿਰਦੇ ਵਿੱਚ ਸੁਣਨਾ ਕੀਤਾ। ਮਹਾਰਾਜ ਜੀ ਕਹਿੰਦੇ ਕਾਰਜ ਸੰਪੂਰਨ ਹੋ ਗਿਆ। ਰੋਮੇ ਰੋਮ ਰੋਮ ਰੋਮੈ ਮੈਂ ਗੁਰਮੁਖ ਨਾਮ ਧਿਆਏ ਰਾਮ।
ਤੇ ਮਹਾਰਾਜ ਜੀ ਕਹਿੰਦੇ ਰੋਮ ਰੋਮ ਧਿਆਉਣਾ। ਗੁਰਮੁਖ ਜਿਹੜੇ ਹਨ ਮਹਾਰਾਜ ਜੀ ਕਹਿੰਦੇ ਰੋਮ ਰੋਮ ਹਰ ਧਿਆਵੈ, ਹਰੀ ਨੂੰ ਧਿਆਉਣਾ ਕਰਦੇ ਹਨ। ਰੋਮ ਤੋਂ ਭਾਵ ਹੁੰਦਾ ਹੈ ਵਾਲ, ਕੇਸ। ਮਹਾਰਾਜ ਜੀ ਕਹਿੰਦੇ ਉਹਨਾਂ ਦਾ ਰੋਮ ਰੋਮ ਧਿਆਉਂਦਾ ਹੈ, ਇੰਦਰੇ ਇੰਦਰੀਆਂ, ਸਰੀਰ, ਆਤਮਾ ਜਿਹੜੀ ਹੈ, ਮਨ ਜਿਹੜਾ, ਉਹ ਪਰਮਾਤਮਾ ਦੇ ਨਾਮ ਨੂੰ ਰੋਮ ਰੋਮ ਧਿਆਉਂਦੇ ਹਨ। ਉਹਨਾਂ ਦੇ ਇੰਦਰਿਆਂ ਦੇ ਵਿੱਚੋਂ ਵੀ ਧੁਨ ਛਿੜਦੀ ਹੈ, ਜਿਹਦੀ ਪਿੱਛੇ ਵਿਚਾਰ ਹੋਈ ਹੈ ਨਾ, ਅਨਹਦ ਵਾਜੇ, ਉਹ ਰੋਮ ਦੇ ਵਿੱਚੋਂ ਹੀ ਧੁਨ ਛਿੜਦੀ ਹੈ। ਰੋਮ ਜਿਹੜੇ ਹਨ ਉਹ ਵੀ ਧਿਆਉਂਦੇ ਹਨ, ਇੰਦਰੇ ਧਿਆਉਂਦੇ ਹਨ, ਮਨ ਧਿਆਉਂਦਾ ਹੈ, ਉਹ ਸਰੀਰ ਸਾਰਾ ਹੀ ਪਵਿੱਤਰ ਬਣ ਜਾਂਦਾ ਹੈ। ਤੇ ਮਹਾਰਾਜ ਜੀ ਕਹਿੰਦੇ ਰੋਮੇ ਰੋਮ ਰੋਮ ਰੋਮੇ ਗੁਰਮੁਖ ਨਾਮ ਧਿਆਏ। ਮਹਾਰਾਜ ਜੀ ਕਹਿੰਦੇ ਉਹ ਗੁਰਮੁਖ ਗੁਰੂ ਦੀ ਮੱਤ ਲੈ ਕੇ ਗੁਰੂ ਦਾ ਨਾਮ ਰੋਮ ਰੋਮ ਧਿਆਉਣਾ ਕਰਦੇ ਹਨ। ਰਾਮ ਨਾਮ ਧਿਆਏ ਪਵਿੱਤ ਹੋਏ ਆਏ, ਤਿਸ ਰੂਪ ਨਾ ਰੇਖਿਆ ਕਾਈ। ਮਹਾਰਾਜ ਜੀ ਕਹਿੰਦੇ ਉਹ ਰਮੇ ਹੋਏ ਮਾਲਕ ਦਾ ਨਾਮ ਧਿਆਉਣ ਦੇ ਨਾਲ, ਤੇ ਮਹਾਰਾਜ ਜੀ ਕਹਿੰਦੇ ਗੁਰਮੁਖ ਜਿਹੜੇ ਹਨ ਉਹ ਸਤਿਗੁਰਾਂ ਦੀ ਓਟ ਆਸਰਾ ਲੈ ਕੇ ਉਹਦੇ ਵਿੱਚ ਸਮਾ ਜਾਂਦੇ ਹਨ। ਰਾਮ ਰਾਮ ਨਾਮ ਧਿਆਏ ਪਵਿੱਤਰ ਹੋਏ, ਉਹਨਾਂ ਦੀ ਆਤਮਾ ਜਿਹੜੀ ਹੈ ਪਵਿੱਤਰ ਹੋ ਜਾਂਦੀ ਹੈ, ਸਰੀਰ ਪਵਿੱਤਰ, ਰੋਮ ਰੋਮ ਪਵਿੱਤਰ ਹੋ ਜਾਂਦਾ ਹੈ। ਤੇ ਮਹਾਰਾਜ ਜੀ ਕਹਿੰਦੇ ਉਹਦੇ ਵਿੱਚ ਸਮਾ ਜਾਂਦੇ ਹਨ, ਪਵਿੱਤਰ ਹੋਏ ਆਏ ਤਿਸ ਰੂਪ ਨਾ ਰੇਖਿਆ ਕਾਈ। ਮਹਾਰਾਜ ਜੀ ਕਹਿੰਦੇ ਉਹ ਮਾਲਕ ਦੇ ਵਿੱਚ ਇੱਕ ਹੋ ਜਾਂਦੇ ਹਨ, ਜਿਹਦਾ ਕੋਈ ਰੂਪ ਨਹੀਂ, ਰੇਖਾ ਨਹੀਂ। ਰੇਖਾ ਤੋਂ ਭਾਵ ਕਿ ਉਹ ਮਾਲਕ ਨਾ ਜਿਹੜਾ ਉਹਦਾ ਰੂਪ ਰੇਖਾ ਨਹੀਂ ਹੈ। ਸਾਡੀ ਜੀਵਾਂ ਦੀ ਨਾ ਕਰਮ ਰੇਖਾ ਬਣੀਆਂ ਹੱਥਾਂ ਤੇ, ਮੱਥੇ ਦੀ ਲਿਖਤ, ਹੱਥਾਂ ਦੀ ਲਿਖਤ ਬਣੀ ਹੋਈ ਹੈ, ਪਰ ਪਰਮਾਤਮਾ ਦੀ ਥੋੜ੍ਹਾ, ਉਹ ਰੂਪ ਰੇਖ ਤੋਂ ਨਿਆਰਾ ਹੈ, ਜਿਹਦੀ ਕੋਈ ਰੂਪ ਰੇਖਾ ਨਹੀਂ ਹੈ। ਉਹਦਾ ਚੱਕਰ ਚਿਹਨ ਅਰ ਵਰਨ ਜਾਤ। ਆਪਾਂ ਪੜ੍ਹਦੇ ਹਾਂ ਨਾ, ਸ੍ਰੀ ਗੋਬਿੰਦ ਸਿੰਘ ਸਾਹਿਬ ਜੀ ਦਸਵੇਂ ਪਾਤਸ਼ਾਹ ਜੀ ਜਾਪ ਸਾਹਿਬ ਵਿੱਚ ਕਹਿ ਰਹੇ ਹਨ, ਕਹਿੰਦੇ ਨੇ ਉਹਦਾ ਚੱਕਰ ਚਿਹਨ ਨਹੀਂ, ਉਹ ਚੱਕਰ ਚਿਹਨ ਉਹਦੇ ਅਨੇਕਾਂ ਹੀ ਰੂਪ ਹਨ, ਉਹਦਾ ਵਰਣਨ ਨਹੀਂ ਕੀਤਾ ਜਾ ਸਕਦਾ। ਉਹ ਰੇਖਾ ਤੋਂ ਰੂਪਾ ਤੋਂ ਨਿਆਰਾ ਹੈ, ਪਰੇ ਹੈ ਤਿਸ ਰੂਪ ਨਾ ਰੇਖਿਆ ਕਾਈ। ਕਾਈ ਨਹੀਂ ਉਹਦੀ, ਕਾਈ ਨਹੀਂ, ਕੋਈ ਲਿਮਟ ਨਹੀਂ ਹੈ। ਤੇ ਮਹਾਰਾਜ ਜੀ ਕਹਿੰਦੇ ਸਾਡੀ ਜਿਵੇਂ ਹੈ ਨਾ ਉਮਰਾਂ ਦੀ ਲਿਮਟ ਹੈ, ਅਸੀਂ ਜੰਮਣ ਮਰਨ ਚ ਸਾਡੀ ਆਤਮਾ ਨਾਮ ਨਾਲ ਹੀ ਅੰਬਰ ਹੋ ਸਕਦੀ ਹੈ। ਮਹਾਰਾਜ ਜੀ ਕਹਿੰਦੇ ਜਿਹੜਾ ਗੁਰਸਿੱਖ ਗੁਰੂ ਦੀ ਮੱਤ ਲੈ ਕੇ ਉਹਦੇ ਵਿੱਚ ਪਵਿੱਤਰ ਹੋ ਜਾਂਦਾ ਹੈ, ਉਹਦੇ ਵਿੱਚ ਲੀਨ ਹੋ ਜਾਂਦਾ, ਤਿਸ ਰੂਪ ਨਾ ਰੇਖਿਆ ਕਾਈ, ਉਹਦੀ ਵੀ ਰੂਪ ਰੇਖਾ ਉਹਦੇ ਵਿੱਚ ਮਿਲ ਕੇ ਇੱਕ ਹੋ ਜਾਂਦੀ ਹੈ। ਰਮੋ ਰਾਮ ਰਵਿਆ ਘਟ ਅੰਤਰ, ਸਭ ਤ੍ਰਿਸ਼ਨਾ ਭੁੱਖ ਗਵਾਈ।
ਤੇ ਉਹਨੂੰ ਰਮੇ ਹੋਏ ਮਾਲਕ ਨੂੰ ਜਪਣ ਦੇ ਨਾਲ ਰਮੋ ਰਾਮ ਰਵਿਆ ਘਟ ਅੰਤਰ, ਘਟ ਦੇ ਵਿੱਚ ਅੰਦਰ ਮਹਾਰਾਜ ਜੀ ਕਹਿੰਦੇ ਇਸ ਘਰ ਦੇ ਵਿੱਚ ਉਹ ਰਵ ਜਾਂਦਾ। ਸਭ ਤ੍ਰਿਸ਼ਨਾ ਭੁੱਖ ਗਵਾਈ, ਤ੍ਰਿਸ਼ਨਾ ਦੀ ਜਿਹੜੀ ਭੁੱਖ ਹੈ ਨਾ ਉਹ ਖਤਮ ਹੋ ਜਾਂਦੀ ਹੈ। ਮਹਾਰਾਜ ਜੀ ਕਹਿੰਦੇ ਤ੍ਰਿਸ਼ਨਾ ਭੁੱਖ ਗਵਾਈ, ਤ੍ਰਿਸ਼ਨਾ ਦੀ ਭੁੱਖ ਲਹਿ ਜਾਂਦੀ ਹੈ। ਫੁਰਨਿਆਂ ਦੀ ਭੁੱਖ ਜਿਹੜੀ ਮਨ ਨੂੰ ਲੱਗਦੀ ਹੈ, ਜਿਵੇਂ ਸਰੀਰ ਨੂੰ ਭੁੱਖ ਲੱਗਦੀ ਹੈ, ਮਨ ਵੀ ਭੁੱਖਾ ਕੁਰਲਾਂਦਾ ਨਾ, ਨੂੰ ਫੁਰਨਿਆਂ ਦੀ ਭੁੱਖ ਲੱਗਦੀ ਹੈ। ਉਹ ਫੁਰਨਿਆਂ ਦੀ ਪੂਰਤੀ ਵਾਸਤੇ ਹੀ ਮਨ ਭੱਜਦਾ, ਦੌੜਦਾ, ਤੇ ਮਨ ਪਿੱਛੇ ਸਾਡਾ ਸਰੀਰ ਭੱਜਦਾ। ਜਿੱਧਰ ਮਨ ਲਿਜਾਂਦਾ ਨਾ ਮਨ ਭੱਜਦਾ, ਉਸੇ ਤਰ੍ਹਾਂ ਹੀ ਪਿੱਛੇ ਅਸੀਂ ਦੌੜੇ ਫਿਰਦੇ ਹਾਂ। ਦਿਨ ਨਿਕਲ ਜਾਂਦਾ, ਰਾਤਾਂ ਨਿਕਲ ਜਾਂਦੀਆਂ ਨੇ, ਸਮਾਂ ਲੰਘਦਾ ਜਾਂਦਾ, ਸਵਾਸ ਗੁਜ਼ਰਦੇ ਜਾਂਦੇ ਹਨ। ਤੇ ਮਹਾਰਾਜ ਜੀ ਕਹਿੰਦੇ ਤ੍ਰਿਸ਼ਨਾ ਦੀ ਭੁੱਖ ਹੀ ਹੈ ਜਿਹੜੀ ਸਤਾਂਦੀ ਹੈ, ਮਨ ਨੂੰ ਤ੍ਰਿਪਤ ਨਹੀਂ ਹੋ ਸਕਦਾ, ਇਸ ਕਰਕੇ ਭੁੱਖਾ ਦੌੜਦਾ ਹੈ। ਇਹ ਰਮੇ ਹੋਏ ਨਾਮ ਦੇ ਨਾਮ ਨਾਲ ਮਹਾਰਾਜ ਜੀ ਕਹਿੰਦੇ ਰਮੋ ਰਾਮ ਰਵਿਆ ਘਟ ਅੰਤਰ, ਘਟ ਦੇ ਵਿੱਚ ਜਦੋਂ ਵਸ ਜਾਂਦਾ ਨਾ ਇਸ ਘਰ ਦੇ ਵਿੱਚ ਸਾਰੀਆਂ ਤ੍ਰਿਸ਼ਨਾ ਦੀ ਭੁੱਖ ਜਿਹੜੀ ਹੈ ਉਹ ਗਵਾ ਜਾਂਦੀ। ਮਹਾਰਾਜ ਜੀ ਕਹਿੰਦੇ ਲਹਿ ਜਾਂਦੀ ਹੈ। ਮਨ ਤਨ ਸੀਤਲ ਸਿੰਗਾਰ ਸਭ ਹੁਆ, ਗੁਰਮਤੀ ਰਾਮ ਪ੍ਰਗਾਸਾ। ਇਹ ਮਨ ਤੇ ਤਨ ਨੂੰ ਉਹ ਬਾਣੀ ਜਿਹੜੀ ਹੈ ਸੀਤਲ ਕਰ ਦਿੰਦੀ, ਠੰਡਿਆਂ ਕਰ ਦਿੰਦੀ ਹੈ। ਇਹ ਬਾਣੀ ਜਿਹੜੀ ਹੈ ਇੰਨੀ ਠੰਡੀ ਹੈ, ਸੀਤਲਤਾਈ ਇਹਦੇ ਵਿੱਚ। ਇਹ ਮਨ ਦੀ ਅੱਗ, ਤ੍ਰਿਸ਼ਨਾ ਦਾ ਸੰਤਾਪ, ਅੱਗ ਜਿਹੜੀ ਹੈ ਉਹਨੂੰ ਲਾਹ ਦਿੰਦੀ ਹੈ, ਬੁਝਾ ਦਿੰਦੀ ਹੈ। ਗੁਰੂ ਮਹਾਰਾਜ ਜੀ, ਗੁਰੂ ਰਾਮਦਾਸ ਜੀ ਕਹਿੰਦੇ ਮਨ ਤਨ ਸੀਤਲ ਸਿੰਗਾਰ ਸਭ ਹੁਆ। ਇਹ ਮਨ ਅਤੇ ਤਨ ਠੰਡਾ ਸੀਤਲ ਹੋ ਗਿਆ। ਧੀਰਜ ਦੇ ਵਿੱਚ, ਸੰਤੋਖ ਵਿੱਚ ਆਉਂਦਾ ਜਦੋਂ, ਉਦੋਂ ਮਨ ਸੀਤਲ ਹੁੰਦਾ, ਫੁਰਨਿਆਂ ਤੋਂ ਰਹਿਤ ਹੋ ਜਾਂਦਾ, ਤਨ ਤੇ ਮਨ ਉਹਦੀ ਦੌੜ ਭੱਜ ਖਤਮ ਹੋ ਜਾਂਦੀ ਹੈ, ਕਿਉਂ ਤ੍ਰਿਪਤੀ ਹੋ ਜਾਂਦੀ ਹੈ ਨਾਮ ਨਾਲ। ਉਹ ਬਾਣੀ ਦੇ ਨਾਲ ਇਹ ਘਟ ਵਿੱਚ ਉਹਦਾ ਪ੍ਰਕਾਸ਼ ਹੋ ਜਾਂਦਾ ਹੈ। ਇਹ ਭੁੱਖ ਤ੍ਰਿਸ਼ਨਾ ਦੀ ਲਹਿ ਜਾਂਦੀ ਹੈ। ਫਿਰ ਮਨ ਤਨ ਸੀਤਲ ਸਿੰਗਾਰ ਸਭ ਹੁਆ, ਇਹ ਸ਼ਿੰਗਾਰਿਆ ਜਾਂਦਾ ਸ਼ੁਭ ਗੁਣਾਂ ਦੇ ਨਾਲ। ਗੁਰਮਤਿ ਰਾਮ ਪ੍ਰਗਾਸਾ, ਗੁਰੂ ਦੀ ਮੱਤ ਆ ਜਾਂਦੀ ਹੈ, ਫਿਰ ਹਿਰਦੇ ਵਿੱਚ ਰਮੇ ਹੋਏ ਨਾਮ ਦਾ ਪ੍ਰਤਾਪ ਪ੍ਰਕਾਸ਼ ਹੋ ਜਾਂਦਾ। ਮਹਾਰਾਜ ਜੀ ਕਹਿੰਦੇ ਰਮਿਆ ਹੋਇਆ ਮਾਲਕ ਉਹ ਪ੍ਰਕਾਸ਼ ਹੋ ਜਾਂਦਾ। ਨਾਨਕ ਆਪ ਅਨੁਗ੍ਰਹਿ ਕੀਆ, ਹਮ ਦਾਸਨ ਦਾਸਨ ਦਾਸਾ। ਅਖੀਰਲੀ ਤੁਕ ਵਿੱਚ ਮਹਾਰਾਜ ਜੀ ਬਚਨ ਕਰਦੇ, ਨਾਨਕ ਆਪ ਅਨੁਗ੍ਰਹਿ ਕੀਆ। ਆਪ ਜਦੋਂ ਮਹਾਰਾਜ ਜੀ ਕਹਿੰਦੇ ਹਿਰਦੇ ਰੂਪੀ ਗ੍ਰਹਿ ਵਿੱਚ ਵਸ ਗਿਆ, ਫਿਰ ਬਿਰਤੀ ਕੈਸੀ ਬਣਦੀ ਹੈ? ਮਹਾਰਾਜ ਜੀ ਕਹਿੰਦੇ ਮੈਂ ਹਮ ਦਾਸਨ ਦਾਸਨ ਦਾਸਾ। ਮਹਾਰਾਜ ਜੀ ਕਹਿੰਦੇ ਤੇਰੇ ਦਾਸਾਂ ਦੇ ਦਾਸਾਂ ਦਾ ਦਾਸ ਹਾਂ। ਪਾਤਸ਼ਾਹ ਜੀ ਕਹਿ ਰਹੇ ਹਨ ਗੁਰੂ ਨਾਨਕ ਮਹਾਰਾਜ ਜੀ ਦੀ ਚੌਥੇ ਪਾਤਸ਼ਾਹ, ਨਾਨਕ ਮੈਂ ਉਹਦੇ ਦਾਸਾਂ ਦਾਸਾਂ ਦਾ ਦਾਸ ਹਾਂ। ਮਹਾਰਾਜ ਜੀ ਕਹਿੰਦੇ ਐਸੇ ਗੁਰਮੁਖਾਂ ਦਾ ਮੈਂ ਦਾਸ ਬਣਦਾ ਹਾਂ। ਜਿਨੀ ਰਾਮੋ ਰਾਮ ਨਾਮ ਵਿਸਾਰਿਆ, ਸੇ ਮਨਮੁਖ ਮੂੜ ਭਾਗੀ ਰਾਮ।
ਪਿਛਲੇ ਬੰਦ ਵਿੱਚ ਗੁਰਮੁਖਾਂ ਬਾਰੇ ਮਹਾਰਾਜ ਜੀ ਨਾਮ ਦੀਆਂ ਬਰਕਤਾਂ ਬਾਰੇ ਜਨਾ ਜਨਾਉਂਦੇ ਹਨ ਮਹਾਰਾਜ ਜੀ ਜਾਨ ਸਾਨੂੰ ਜੀਵਾਂ ਨੂੰ। ਇਸ ਬੰਦ ਵਿੱਚ ਮਨਮੁਖਾਂ ਬਾਰੇ ਅੱਗੇ ਮਹਾਰਾਜ ਜੀ ਦੱਸਣਾ ਕਰਦੇ ਹਨ, ਬਚਨ ਕਰਦੇ ਹਨ। ਪਾਤਸ਼ਾਹ ਜੀ ਕਹਿੰਦੇ, ਜਿਨੀ ਰਾਮੋ ਰਾਮ ਨਾਮ ਵਿਸਾਰਿਆ, ਸੇ ਮਨਮੁਖ ਮੂੜ ਭਾਗੀ ਰਾਮ। ਜਿਨ੍ਹਾਂ ਨੇ ਪਾਤਸ਼ਾਹ ਜੀ ਕਹਿੰਦੇ ਨਾਮ ਨੂੰ ਭਾਈ ਰਮੇ ਹੋਏ ਮਾਲਕ ਦੇ ਨਾਮ ਨੂੰ ਵਿਸਾਰ ਦਿੱਤਾ, ਇਸ ਸੰਸਾਰ ਵਿੱਚ ਜਨਮ ਲੈ ਕੇ ਭੁੱਲ ਗਏ, ਉਹਨੂੰ ਭੁਲਾ ਦਿੱਤਾ ਸੱਚੇ ਪ੍ਰਭੂ ਨੂੰ, ਸੱਚੇ ਪਾਤਸ਼ਾਹ ਨੂੰ। ਹਰ ਪਾਤਸ਼ਾਹ ਜੀ ਕਹਿੰਦੇ ਉਹ ਮਨਮੁਖ ਹਨ, ਉਹ ਮਨ ਦੀ ਮਰਜ਼ੀ ਵਾਲੇ। ਮਹਾਰਾਜ ਜੀ ਕਹਿੰਦੇ ਮੂੜ ਅਭਾਗੀ। ਮਹਾਰਾਜ ਜੀ ਕਹਿੰਦੇ ਉਹ ਮੂੜ ਅਭਾਗੀ ਹਨ। ਮਹਾਰਾਜ ਜੀ ਕਹਿੰਦੇ ਮਾੜੇ ਭਾਗਾਂ ਵਾਲੇ ਹਨ ਉਹ, ਜਿਨ੍ਹਾਂ ਨੇ ਸੱਚੇ ਪ੍ਰਭੂ ਨੂੰ ਚਿੱਤ ਚੋਂ ਵਿਸਾਰ ਕੇ ਮਨ ਦੀ ਮਰਜ਼ੀ ਕੀਤੀ। ਮਹਾਰਾਜ ਜੀ ਕਹਿੰਦੇ ਮੂੜ ਹਨ, ਅਭਾਗੀ ਹਨ, ਮਾੜੇ ਭਾਗਾਂ ਵਾਲੇ ਮਨੁੱਖ ਹਨ। ਤਿਨ ਅੰਤਰੇ ਮੋਹ ਵਿਆਪੈ, ਖਿਨ ਖਿਨ ਮਾਇਆ ਲਾਗੀ ਰਾਮ। ਫਿਰ ਉਹਨਾਂ ਦਾ ਕੀ ਹਾਲ ਹੁੰਦਾ? ਪਿਆਰਿਓ ਮਹਾਰਾਜ ਜੀ ਦੱਸਦੇ ਹਨ, ਕਹਿੰਦੇ ਐਸੇ ਮਨ ਦੀ ਮਰਜ਼ੀ ਵਾਲੇ, ਮਾੜੀ ਮੱਤ ਵਾਲੇ ਬੇਭਾਗਿਆਂ ਦਾ ਕੀ ਹਾਲ ਹੁੰਦਾ ਹੈ। ਇਹ ਬਚਨ ਕਰਦੇ ਹਨ, ਤਿਨ ਅੰਤਰੇ ਮੋਹ ਵਿਆਪੈ, ਜਿਨ੍ਹਾਂ ਉਹਨਾਂ ਦੇ ਅੰਦਰ ਮੋਹ ਵਿਆਪ ਜਾਂਦਾ ਸ੍ਰਿਸ਼ਟੀ ਦਾ। ਮਹਾਰਾਜ ਜੀ ਕਹਿੰਦੇ ਉਹ ਮੋਹ ਦੇ ਨਾਲ, ਸੰਸਾਰੀ ਮੋਹ ਰੂਪੀ ਚੀਜ਼ਾਂ ਦੇ ਨਾਲ ਜੁੜੇ ਰਹਿੰਦੇ ਹਨ। ਉਹ ਖਿਨ ਖਿਨ ਮਾਇਆ ਲਾਗੀ ਰਾਮ, ਉਹਨਾਂ ਨੂੰ ਇੱਕ ਇੱਕ ਖਿਨ ਮਹਾਰਾਜ ਜੀ ਕਹਿੰਦੇ ਉਹ ਮਾਇਆ ਜਿਹੜੀ ਵਿਆਪਦੀ ਰਹਿੰਦੀ ਆ, ਅੰਦਰ ਮਾਇਆ ਸਤਾਉਂਦੀ ਹੈ। ਜਿਵੇਂ ਜਿਵੇਂ ਆਯੂ ਵੱਧਦੀ ਨਾ ਉਮਰ, ਮਾਇਆ ਦਾ ਸੰਤਾਪ ਵੱਡਾ ਹੋਈ ਜਾਂਦਾ, ਮੋਹ ਮਾਇਆ ਵਧੀ ਜਾਂਦੀ ਹੈ। ਮਾਇਆ ਮਲ ਲਾਗੀ ਮੂੜ ਭਏ ਅਭਾਗੀ, ਜਿਨ ਰਾਮ ਨਾਮ ਨੈ ਭਾਇਆ। ਤੇ ਮਹਾਰਾਜ ਜੀ ਕਹਿੰਦੇ ਮਾਇਆ ਲੱਗ ਜਾਂਦੀ ਹੈ, ਮਾਇਆ ਦੇ ਵਿੱਚ ਚਿੱਤ ਲੱਗਾ ਰਹਿੰਦਾ। ਤੇ ਮੂੜ ਮਨ ਦੀ ਮਰਜ਼ੀ ਵਾਲੇ ਮਹਾਰਾਜ ਜੀ ਕਹਿੰਦੇ ਵੇ ਭਾਗੇ ਮਨੁੱਖ, ਜਿਨ ਰਾਮ ਨਾਮ ਨੇ, ਉਹਨਾਂ ਨੂੰ ਰਮੇ ਹੋਏ ਰਾਮ ਦਾ ਨਾਮ ਭਾਉਂਦਾ ਨਹੀਂ, ਚੰਗਾ ਨਹੀਂ ਲੱਗਦਾ। ਭਾਵ ਮਨ ਦੀ ਮਰਜ਼ੀ ਵਾਲ ਮਹਾਰਾਜ ਜੀ ਕਹਿੰਦੇ ਮਾਇਆ ਵਿਆਪ ਜਾਂਦੀ ਹੈ ਤੇ ਮਾਇਆ ਦੇ ਪਿੱਛੇ ਦੌੜ ਭੱਜ ਹੁੰਦੀ ਰਹਿੰਦੀ ਹੈ। ਤੇ ਮਨ ਭਾਗੀ ਮਨ ਮਾੜੇ ਭਾਗਾਂ ਵਾਲੇ ਐਸੇ ਮੂੜ ਮਨੁੱਖ, ਮੰਦ ਭਾਗੀ ਮਨੁੱਖ, ਜਿਨ੍ਹਾਂ ਨੂੰ ਰਾਮ ਦਾ ਨਾਮ ਨਹੀਂ ਚੰਗਾ ਲੱਗਦਾ, ਭਾਉਂਦਾ ਨਹੀਂ। ਅਨੇਕ ਕਰਮ ਕਰੇ ਅਭਿਮਾਨੀ, ਹਰ ਰਾਮੋ ਨਾਮ ਚੁਰਾਇਆ। ਤੇ ਮਹਾਰਾਜ ਜੀ ਦੇਖੋ ਦੱਸਦੇ ਹਨ ਗੁਰੂ ਰਾਮਦਾਸ ਜੀ, ਕਹਿੰਦੇ ਉਹ ਨੇਕਾਂ ਕਰਮ ਤਾਂ ਕਰਦੇ ਹਨ, ਧਰਮ ਦੇ ਧਰਮ ਦੇ ਕੰਮ ਕਰਦੇ ਹਨ। ਐਸੇ ਮਨੁੱਖ ਸਿਆਣਪ ਦਿਖਾਉਂਦੇ ਹਨ ਕਿ ਬੜੇ ਸਿਆਣੇ ਅਸੀਂ, ਧਰਮੀ ਆ, ਸਾਡੇ ਵਰਗਾ ਕੋਈ ਧਰਮੀ ਥੋੜ੍ਹਾ।
ਤੇ ਮਹਾਰਾਜ ਜੀ ਕਹਿੰਦੇ ਉਹ ਧਰਮ ਦੇ ਕਾਰਜ ਕਰਦੇ ਹੋਏ, ਧਰਮ ਦੇ ਕੰਮ ਕਰਦੇ ਹੋਏ ਉਹਨਾਂ ਤੋਂ ਨਾਮ ਜਿਹੜਾ ਖੁੱਸ ਜਾਂਦਾ। ਮਹਾਰਾਜ ਜੀ ਕਹਿੰਦੇ ਹਰ ਨਾਮੋ ਨਾਮ ਚਿਤਾ ਚੁਰਾਇਆ, ਨਾਮ ਚੁਰਾਇਆ ਜਾਂਦਾ ਉਹਨਾਂ ਦੇ ਕੋਲੋਂ। ਧਰਮ ਦੇ ਕੰਮ ਕਰਮ ਕਾਂਡ ਕਰਦੇ ਹਨ ਬਾਹਰੋਂ ਲੋਕਾਂ ਨੂੰ ਦਿਖਾਉਣ ਲਈ ਕਿ ਬਹੁਤੇ ਧਰਮ ਆ, ਅਸੀਂ ਧਰਮ ਦੇ ਕਾਰਜ ਕਰਦੇ ਹਾਂ, ਪਰ ਉਹ ਬਾਹਰਲਾ ਵਿਖਾਵਾ ਹੁੰਦਾ। ਮਹਾਰਾਜ ਜੀ ਕਹਿੰਦੇ ਬਾਹਰੋਂ ਦੁਨੀਆ ਨੂੰ ਵਿਖਾਉਣ ਵਾਸਤੇ ਕਰਮ ਕਾਂਡ ਧਰਮੀ ਬਣ ਕੇ ਬਹਿੰਦੇ ਹਨ, ਪਰ ਮਹਾਰਾਜ ਜੀ ਕਹਿੰਦੇ ਅੰਦਰੋਂ ਉਹਨਾਂ ਤੋਂ ਨਾਮ ਮਹਾਰਾਜ ਦਾ ਖੁੱਸ ਜਾਂਦਾ, ਉਹ ਮਾਲਕ ਉਹਨਾਂ ਤੋਂ ਨਾਮ ਖੋਹ ਲੈਂਦਾ, ਚੁਰਾਇਆ ਜਾਂਦਾ ਨਾਮ। ਮਹਾਰਾਜ ਜੀ ਕਹਿੰਦੇ ਜਿਹੜੀ ਅਸਲੀ ਵਸਤੂ ਉਹ ਤਾਂ ਚੋਰੀ ਹੋ ਜਾਂਦੀ ਹੈ। ਮਨ ਜਿਹੜਾ ਉਹ ਮਹਾਰਾਜ ਜੀ ਕਹਿੰਦੇ ਹਉਮੈ ਵਿੱਚ ਵੱਡਾ ਪਨ ਮਹਾਰਾਜ ਜੀ ਕਹਿੰਦੇ ਧਾਰਨ ਕਰ ਲੈਂਦੇ ਕਿ ਬੜੇ ਵੱਡੇ ਆ, ਬੜਾ ਕੰਮ ਕਰਦੇ ਆ, ਧਰਮ ਦੇ ਕੰਮ ਦੇ ਵਿੱਚ ਹਿੱਸਾ ਪਾਉਂਦੇ ਆ, ਅਸੀਂ ਬੜੇ ਧਰਮੀ ਆ। ਮਹਾਰਾਜ ਜੀ ਕਹਿੰਦੇ ਪਰ ਉਹਨਾਂ ਤੋਂ ਨਾਮ ਜਿਹੜਾ ਨਾ ਖੁੱਸ ਜਾਂਦਾ, ਅੰਦਰੋਂ ਨਾਮ ਗਵਾਚ ਜਾਂਦਾ, ਹਉਮੈ ਆ ਵਸਦੀ ਹੈ ਮਨ ਵਿੱਚ, ਕਿਉਂਕਿ ਹਉਮੈ ਘੇਰਾ ਪਾ ਲੈਂਦੀ ਹੈ। ਹਉਮੈ ਕਹਿੰਦੀ ਕਿ ਮੇਰੇ ਵਰਗਾ ਕੋਈ ਨਹੀਂ, ਇਸ ਕਰਕੇ ਨਾਮ ਨੂੰ ਉਹ ਤਿਆਗ ਬੈਠਦੇ ਹਨ, ਨਾਮ ਨੂੰ ਵਿਸਾਰਦੇ ਹਨ। ਜਿਹੜਾ ਕਾਰਜ ਕਰਨਾ ਸੀ ਉਹ ਛੱਡਤਾ, ਬਾਹਰੋਂ ਵਿਖਾਵੇ ਵਾਸਤੇ ਧਰਮੀ ਬਣ ਕੇ ਬੈਠੇ ਰਹਿੰਦੇ ਨੇ। ਮਹਾ ਬਿਖਮ ਜਮ ਪੰਥ ਦਹੇਲਾ, ਕਾਲੁਖਦ ਮੋਹ ਅੰਧਿਆਰਾ। ਮਹਾਰਾਜ ਜੀ ਕਹਿੰਦੇ ਉਹਨਾਂ ਦਾ ਮਾਰਗ, ਕਹਿੰਦਾ ਰਸਤਾ ਕੈਸਾ ਹੁੰਦਾ ਹੈ। ਮਹਾ ਬਿਖਮ ਜਮ ਪੰਥ ਦਹੇਲਾ, ਉਹਨਾਂ ਨੂੰ ਔਖਾ ਮਹਾਰਾਜ ਜੀ ਕਹਿੰਦੇ ਪੈਂਡਾ ਤੈਅ ਕਰਨਾ ਪੈਂਦਾ। ਪੰਥ ਤੋਂ ਭਾਵ ਹੁੰਦਾ ਪੈਂਡਾ। ਮਹਾਰਾਜ ਜੀ ਕਹਿੰਦੇ ਔਖਾ ਪੈਂਡਾ, ਔਖੀ ਘਾਟੀ ਤੈਅ ਕਰਨੀ ਪੈਂਦੀ ਹੈ ਜਦੋਂ ਆਤਮਾ ਵਿਛੜਦੀ ਹੈ। ਇੱਥੇ ਸੰਸਾਰ ਵਿੱਚ ਵੀ ਜਮਾਂ ਵਾਲੇ ਹੀ ਕੰਮ ਕਰਦੇ ਹਨ। ਮਹਾ ਬਿਖਮ ਜਮ ਪੰਥ ਦਹੇਲਾ, ਮਹਾਰਾਜ ਜੀ ਕਹਿੰਦੇ ਜਮਾਂ ਦੀ ਕਾਲਖ ਲੱਗਦੀ ਮੂੰਹ ਤੇ। ਪੰਥ ਦਹੇਲਾ, ਪੰਥ ਤੋਂ ਭਾਵ ਹੁੰਦਾ ਰਸਤਾ, ਦਹੇਲੇ ਤੋਂ ਭਾਵ ਹੁੰਦਾ ਦੁੱਖ ਵਾਲਾ ਰਸਤਾ। ਮਹਾਰਾਜ ਜੀ ਕਹਿੰਦੇ ਉਹਨਾਂ ਦਾ ਰਸਤਾ ਜਿਹੜਾ ਨਾ ਉਹ ਦੁਖਦਾਈ ਬਣ ਜਾਂਦਾ, ਦੁੱਖ ਵਾਲਾ ਬਣ ਜਾਂਦਾ। ਉਹ ਮਾਰਗ ਜਿਹੜਾ ਉਹਨਾਂ ਦਾ ਦੁੱਖ ਵਾਲਾ, ਉਹਨਾਂ ਨੂੰ ਸਹਿਣਾ ਪੈਂਦਾ। ਉਹਨਾਂ ਦੀ ਆਤਮਾ ਤਾਂ ਵਿਛੜਦੀ ਹੈ ਸਰੀਰ ਚੋਂ, ਪਰ ਉਹ ਕਾਲਖ ਲੈ ਕੇ ਜਾਂਦੀ ਹੈ। ਮਾੜੇ ਕੰਮਾਂ ਦੀ ਮੂੰਹ ਤੇ ਕਾਲਖ ਲੱਗ ਜਾਂਦੀ, ਮੋਹ ਅੰਧਿਆਰਾ, ਮੂੰਹ ਕਾਲਾ ਹੋ ਜਾਂਦਾ। ਮਹਾਰਾਜ ਜੀ ਕਹਿੰਦੇ ਅੰਧ ਘੋਰ ਵਿੱਚ ਫਸ ਜਾਂਦੇ ਐਸੇ ਮਨੁੱਖ। ਨਾਨਕ ਗੁਰਮੁਖ ਨਾਮ ਧਿਆਇਆ ਤਾਂ ਪਾਏ ਮੋਖ ਦੁਆਰਾ। ਅਖੀਰਲੀ ਤੁਕ ਵਿੱਚ ਫਿਰ ਮਹਾਰਾਜ ਜੀ ਸਿੰਦਰੀ ਭਾਵ ਦਰਸਾਉਂਦੇ ਹਨ। ਪਰ ਮਹਾਰਾਜ ਜੀ ਕਹਿੰਦੇ ਨਾਨਕ ਗੁਰਮੁਖ ਨਾਮ ਧਿਆਇਆ, ਜਿਨ੍ਹਾਂ ਗੁਰਮੁਖਾਂ ਨੇ ਪਰ ਨਾਮ ਨੂੰ ਧਿਆਉਣਾ ਕੀਤਾ, ਤੇ ਮਹਾਰਾਜ ਜੀ ਕਹਿੰਦੇ ਉਹਨਾਂ ਨੇ ਮੋਖ ਦੁਆਰਾ ਪਾ ਲਿਆ। ਗੁਰੂ ਦੀ ਸਿੱਖਿਆ ਲੈ ਕੇ ਤੇ ਮਹਾਰਾਜ ਜੀ ਕਹਿੰਦੇ ਸਿੱਖਿਆ ਨੂੰ ਜ਼ਿੰਦਗੀ ਵਿੱਚ ਧਾਰਨ ਕਰਕੇ ਉਹਨਾਂ ਦਾ ਰਸਤਾ ਸੌਖਾ ਹੋ ਗਿਆ। ਮਹਾਰਾਜ ਜੀ ਕਹਿੰਦੇ ਉਹਨਾਂ ਦਾ ਲੇਖਾ ਜੋਖਾ ਖਤਮ ਹੋ ਗਿਆ। ਗੁਰਮੁਖਾਂ ਲਈ ਮੱਤ ਲੈ ਕੇ ਉਹਨੂੰ ਧਿਆਉਣਾ ਕੀਤਾ ਗੁਰੂ ਦੀ ਮੱਤ ਦੁਆਰਾ ਅਤੇ ਮੋਖ ਦਵਾਰ ਦੀ ਪ੍ਰਾਪਤੀ ਕਰ ਲਈ। ਇਹ ਭਾਈ ਅੱਜ ਦੇ ਸ਼ਬਦਾਂ ਦੀ ਵਿਚਾਰ ਹੈ। ਗੁਰੂ ਰਾਮਦਾਸ ਜੀ ਮਹਾਰਾਜ ਜੀ ਦੇ ਇੱਥੇ ਚਾਰ ਬੰਦ ਸੰਪੂਰਨ ਹੁੰਦੇ ਹਨ। ਆਓ ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਿਓ ਜੀ। ਅੱਜ ਧੰਨ ਸ੍ਰੀ ਗੁਰੂ ਹਰ ਗੋਬਿੰਦ ਸਾਹਿਬ ਜੀ ਮਹਾਰਾਜ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਦੇ ਜੋਤੀ ਜੋਤ ਦਿਹਾੜੇ ਹਨ। ਅੱਜ ਦੇ ਦਿਨ ਮੇਰੇ ਪਾਤਸ਼ਾਹ ਜੋਤੀ ਜੋਤ ਸਮਾਏ। ਕੀਰਤਪੁਰ ਸਾਹਿਬ ਜੀ ਦੀ ਧਰਤੀ ਤੋਂ ਪਾਤਸ਼ਾਹ ਜੀ ਨੇ ਆਪਣਾ ਸਰੀਰੀ ਚੋਲਾ ਤਿਆਗਿਆ। ਸਤਿਗੁਰੂ ਜੀ ਸਤਾਰਾਂ ਸੌ ਇੱਕ ਦੇ ਵਿੱਚ ਜੋਤੀ ਜੋਤ ਸਮਾਏ। ਸਾਧ ਸੰਗਤ ਜੀਓ, ਜਿਨ੍ਹਾਂ ਨੇ ਵੱਡਾ ਸਮਾਂ ਗੁਰਤਾ ਗੱਦੀ ਦੀ ਸੰਭਾਲ ਕੀਤੀ, ਉੱਥੇ ਸਾਨੂੰ ਗੁਲਾਮੀ ਤੋਂ ਛਡਾਇਆ। ਮਹਾਰਾਜ ਜੀ ਨੇ ਵੱਡੀਆਂ ਜੰਗਾਂ ਕੀਤੀਆਂ ਤੇ ਸਾਧ ਸੰਗਤ ਜੀਓ ਵੱਡੀ ਘਾਲਣਾ ਘਾਲੀ। ਸਤਿਗੁਰੂ ਜੀ ਦੀ ਉਮਰ ਤਕਰੀਬਨ ਅੜਤਾਲੀ ਉਣੰਜਾ ਸਾਲ ਦੇ ਲਗਭਗ ਹੋਈ, ਪੰਜਾਹ ਤੋਂ ਸਾਲ ਘੱਟ। ਉਹਨਾਂ ਨੇ ਸਰੀਰ ਕਰਕੇ ਸੰਸਾਰ ਵਿੱਚ ਰਹਿਣਾ ਕੀਤਾ। ਮੀਰੀ ਪੀਰੀ ਦੇ ਮਾਲਕ, ਤਖਤਾਂ ਦੇ ਮਾਲਕ ਬਣੇ ਮਹਾਰਾਜ, ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਜੀ ਦੀ ਸਿਰਜਣਾ ਕੀਤੀ। ਜਿੱਥੇ ਜਾ ਕੇ ਨਤਮਸਤਕ ਹੁੰਦੇ ਆ ਨਾ ਆਪਾਂ ਸ੍ਰੀ ਹਰਿਮੰਦਰ ਸਾਹਿਬ, ਅਕਾਲ ਤਖਤ ਸਾਹਿਬ, ਉਹ ਛੇਵੇਂ ਪਾਤਸ਼ਾਹ ਜੀ ਦੀ ਦੇਣ ਹੈ। ਉਹਨਾਂ ਨੇ ਰਚਨਾ ਕੀਤੀ ਅਕਾਲ ਤਖਤ ਸਾਹਿਬ ਜੀ, ਮੀਰੀ ਪੀਰੀ ਦੀਆਂ ਤਲਵਾਰਾਂ ਧਾਰਨ ਕੀਤੀਆਂ, ਦਸਤਾਰ ਸਾਨੂੰ ਬਖਸ਼ੀ। ਪਹਿਲੋਂ ਅਸੀਂ ਸੇਲੀ ਟੋਪੀ ਦੇ ਧਾਰਨੀ ਸੀ ਤੇ ਮਹਾਰਾਜ ਨੇ ਜਦੋਂ ਪੰਜਵੇਂ ਪਾਤਸ਼ਾਹ ਜੀ ਦੀ ਸ਼ਹੀਦੀ ਹੋਈ, ਤੇਰ੍ਹਵੇਂ ਦਿਨ ਦਸਤਾਰਬੰਦੀ ਕੀਤੀ। ਪਹਿਲੋਂ ਸੇਲੀ ਟੋਪੀ ਪਾਈ ਜਾਂਦੀ ਸੀ, ਸਿਰ ਤੇ ਧਾਰਨ ਕੀਤੀ ਜਾਂਦੀ ਸੀ। ਤੇ ਮਹਾਰਾਜ ਨੇ ਬਾਬਾ ਬੁੱਢਾ ਜੀ ਨੂੰ ਮਹਾਰਾਜ ਜੀ ਨੇ ਬੇਨਤੀ ਕੀਤੀ, ਕਹਿੰਦੇ ਸਤਿਗੁਰੂ ਜੀ, ਬਾਬਾ ਜੀ ਹੁਣ ਦਸਤਾਰ ਲੈ ਕੇ ਆਓ, ਅਸੀਂ ਸੇਲੀ ਟੋਪੀ ਨਹੀਂ ਧਾਰਨ ਕਰਨੀ, ਕੁਝ ਪ੍ਰਣ ਕਰਨੇ ਹਨ। ਸੰਗਤਾਂ ਦੇ ਵਿੱਚ ਕੁਝ ਹਦਾਇਤਾਂ, ਕੁਝ ਸ਼ਰਤਾਂ, ਕੁਝ ਪ੍ਰਣ ਕਰਨੇ ਹਨ। ਉਸ ਦਿਨ ਤੋਂ ਮਹਾਰਾਜ ਨੇ ਕਹਿ ਤਾ ਕਿ ਗੁਲਾਮੀ ਛੱਡ ਦਿਓ ਭਾਈ। ਕਹਿੰਦੇ ਅੱਜ ਤੋਂ ਗੁਲਾਮੀ ਖਤਮ। ਪਹਿਲੋਂ ਭਗਤੀ ਦੇ ਪ੍ਰਤੀਕ ਸੀ ਮਹਾਰਾਜ ਪੰਜਵੇਂ ਪਾਤਸ਼ਾਹ ਤੱਕ, ਤੇ ਮਹਾਰਾਜ ਛੇਵੇਂ ਪਾਤਸ਼ਾਹ ਤੋਂ ਸ਼ਕਤੀ ਦੇ ਪ੍ਰਤੀਕ ਹੋਏ। ਮੀਰੀ ਅਤੇ ਪੀਰੀ ਦਾ ਭਾਵ ਹੀ ਹੁੰਦਾ ਭਗਤੀ ਅਤੇ ਸ਼ਕਤੀ ਦੀਆਂ ਤਲਵਾਰਾਂ ਪਹਿਨੀਆਂ ਮਹਾਰਾਜ ਨੇ। ਦੋ ਤਲਵਾਰਾਂ ਮਹਾਰਾਜ ਨੇ ਸ੍ਰੀ ਸਾਹਿਬ ਧਾਰਨ ਕੀਤੇ ਆਪਣੇ ਸਰੀਰ ਤੇ। ਤੇ ਸਾਧ ਸੰਗਤ ਜੀ ਬੜੇ ਬਲਵਾਨ ਸੀ ਮਹਾਰਾਜ। ਸਤਿਗੁਰੂ ਜੀ ਦਾ ਕੱਦ ਬਹੁਤ ਲੰਮਾ ਕੱਦ ਸੀ, ਸੱਤ ਫੁੱਟ ਦੇ ਲਗਭਗ, ਅਤੇ ਮਹਾਰਾਜ ਜੀ ਬਹੁਤ ਜਵਾਨ ਅਤੇ ਸੁੰਦਰ ਸਨ। ਸਤਿਗੁਰੂ ਜੀ ਦੋ ਘੋੜਿਆਂ ਦੀ ਸਵਾਰੀ ਕਰਦੇ ਸੀ, ਕਿਉਂਕਿ ਸਰੀਰ ਬਹੁਤ ਤਕੜਾ ਸੀ, ਬਲਵਾਨ ਸੀ। ਇੱਕ ਘੋੜਾ ਥੱਕ ਜਾਂਦਾ ਸੀ, ਫਿਰ ਦੂਜਾ ਘੋੜਾ ਬਦਲਦੇ ਸੀ। ਇਸ ਵੇਲੇ ਉਹਨਾਂ ਨੇ ਸ਼ਿਕਾਰ ਤੇ ਜਾਣਾ ਤੇ ਦੋ ਘੋੜੇ ਨਾਲ ਲੈ ਕੇ ਜਾਂਦੇ ਸੀ ਮਹਾਰਾਜ। ਤੇ ਦੇਖੋ ਉਹਨਾਂ ਦੇ ਲੱਖਾਂ ਦੇ ਘੋੜੇ ਸੀ ਸਤਿਗੁਰਾਂ ਦੇ, ਲੱਖਾਂ ਦੇ ਉਹਨਾਂ ਕੋਲ ਸ਼ਸਤਰ ਸੀ। ਉਹਨਾਂ ਨੇ ਸਾਨੂੰ ਉਹਨਾਂ ਤੋਂ ਇਹ ਜੰਗ ਸ਼ੁਰੂ ਹੋਏ ਛੇਵੇਂ ਪਾਤਸ਼ਾਹ ਤੋਂ। ਉਹਨਾਂ ਨੇ ਸਿੰਘਾਂ ਨੂੰ ਗੁਲਾਮੀ ਤੋਂ ਛਡਾ ਕੇ ਗਰੀਬ ਲੋਕਾਂ ਨੂੰ ਸ਼ਸਤਰ ਫੜਾਏ। ਕਿਹਾ ਕਿ ਅੱਜ ਤੋਂ ਬਾਅਦ ਤੁਸੀਂ ਸ਼ਸਤਰਧਾਰੀ ਹੋਵੋ, ਨਹੀਂ ਤਾਂ ਡਰਪੋਕ ਰਹਿ ਜਾਓਗੇ, ਨਹੀਂ ਤਾਂ ਰਾਜੇ, ਪਹਾੜੀ ਰਾਜੇ, ਇਹ ਬ੍ਰਾਹਮਣ ਲੋਕ ਤੁਹਾਨੂੰ ਮਾਰ ਕੁੱਟ ਕੇ ਗੁਲਾਮ ਬਣਾਉਣਗੇ। ਇਸ ਕਰਕੇ ਤੁਸੀਂ ਘੋੜਿਆਂ ਦੀ ਸਵਾਰੀ ਸਿੱਖੋ, ਤੁਸੀਂ ਸ਼ਸਤਰ ਚਲਾਣੇ ਸਿੱਖੋ, ਤੁਸੀਂ ਆਪਣੀ ਆਪ ਰੱਖਿਆ ਕਰ ਸਕੋ। ਤੇ ਮਹਾਰਾਜ ਦੀ ਦੇਣ ਹੈ ਛੇਵੇਂ ਪਾਤਸ਼ਾਹ ਦੀ। ਅੱਜ ਉਹਨਾਂ ਦੇ ਜੋਤੀ ਜੋਤ ਦਿਹਾੜੇ ਹਨ। ਕੀਰਤਪੁਰ ਸਾਹਿਬ ਦੀ ਧਰਤੀ ਤੇ ਮਹਾਰਾਜ ਨੇ ਆਪਣੇ ਪੋਤਰੇ ਨੂੰ ਗੁਰਤਾ ਗੱਦੀ ਬਖਸ਼ੀ ਸੀ। ਪਾਤਸ਼ਾਹ ਜੀ ਦੇ ਵੱਡੇ ਸੁਪੁੱਤਰ ਗੁਰਦਿੱਤਾ ਜੀ, ਜਿਨ੍ਹਾਂ ਜਿਨ੍ਹਾਂ ਨੂੰ ਮਹਾਰਾਜ ਨੇ ਧੰਨ ਧੰਨ ਬਾਬਾ ਸ੍ਰੀ ਚੰਦ ਜੀ ਨੂੰ ਸੌਂਪਤਾ ਸੀ। ਧੰਨ ਸ੍ਰੀ ਗੁਰੂ ਨਾਨਕ ਮਹਾਰਾਜ ਜੀ ਦੇ ਸੁਪੁੱਤਰ ਬਾਬਾ ਸ੍ਰੀ ਚੰਦ ਵਿਹੰਗਮ ਰਹੇ, ਜਿਨ੍ਹਾਂ ਦੇ ਸਾਧ ਸੰਗਤ ਜੀ ਉਹ ਜਦੋਂ ਮਹਾਰਾਜ ਜੀ ਦੇ ਕੋਲ ਆਏ ਨਾ ਦਰਸ਼ਨਾਂ ਵਾਸਤੇ ਮਹਾਰਾਜ ਜੀ ਗਏ ਤੇ ਮਹਾਰਾਜ ਜੀ ਨੇ ਅਚਾਨਕ ਬਚਨ ਕੀਤਾ ਛੇਵੇਂ ਪਾਤਸ਼ਾਹ ਨੇ ਕਿ ਮਹਾਰਾਜ ਜੀ ਤੁਹਾਡੇ ਸੁਪੁੱਤਰ ਹਨ। ਤੇ ਬਾਬਾ ਸ੍ਰੀ ਚੰਦ ਜੀ ਹੱਸ ਪਏ, ਕਹਿੰਦੇ ਫਿਰ ਸਾਨੂੰ ਕਿਹੜਾ ਦਓਗੇ? ਤੇ ਮਹਾਰਾਜ ਜੀ ਛੇਵੇਂ ਪਾਤਸ਼ਾਹ ਜੀ ਕਹਿੰਦੇ ਤੁਸੀਂ ਜਿਹਦੇ ਵੱਲ ਉਂਗਲ ਕਰੋਗੇ, ਹੱਥ ਕਰੋਗੇ, ਉਹ ਵੀ ਤੁਹਾਡਾ। ਤੇ ਭਾਈ ਗੁਰਦਿੱਤਾ ਜੀ ਨੂੰ ਮਹਾਰਾਜ ਨੇ ਛੇਵੇਂ ਪਾਤਸ਼ਾਹ ਨੇ ਬਾਬਾ ਸ੍ਰੀ ਚੰਦ ਨੂੰ ਸੌਂਪਤਾ ਸੀ। ਉਹਨਾਂ ਦੇ ਸੁਪੁੱਤਰ ਧੰਨ ਧੰਨ ਸ੍ਰੀ ਗੁਰੂ ਹਰਿਰਾਏ ਸਾਹਿਬ ਜੀ ਮਹਾਰਾਜ ਆਪਣੇ ਪੋਤਰੇ ਨੂੰ ਗੁਰਤਾ ਗੱਦੀ ਦਾ ਤਿਲਕ ਲਗਾ ਕੇ ਤਕਰੀਬਨ ਦੋ ਦਿਨ ਪਹਿਲੋਂ ਗੁਰਤਾ ਗੱਦੀ ਦਿਹਾੜੇ ਲੰਘੇ ਹਨ ਤੇ ਮਹਾਰਾਜ ਜੀ ਆਪ ਛੇਵੇਂ ਪਾਤਸ਼ਾਹ ਜੀ ਜੋਤੀ ਜੋਤ ਸਮਾਏ। ਪਿਆਰੇ ਉਹਨਾਂ ਦੀ ਵੱਡੀ ਦੇਣ ਹੈ ਸਿੱਖ ਪੰਥ ਨੂੰ ਸਾਰਿਆਂ ਨੂੰ। ਮਹਾਰਾਜ ਜੀ ਨੇ ਸਾਰਿਆਂ ਵਾਸਤੇ ਵੱਡਾ ਮਹਾਰਾਜ ਜੀ ਨੇ ਉਪਰਾਲਾ ਕੀਤਾ, ਉਹਨਾਂ ਦਾ ਕੋਟਨ ਕੋਟ ਸ਼ੁਕਰ ਕੀਤਾ ਜਾਵੇ, ਬਹੁਤ ਥੋੜ੍ਹਾ ਹੈ। ਅੱਜ ਉਹਨਾਂ ਦੇ ਜੋਤੀ ਜੋਤ ਦਿਹਾੜੇ ਹਨ। ਇੰਨੀਆਂ ਕੁ ਭਾਈ ਹਾਜ਼ਰੀਆਂ ਪ੍ਰਵਾਨ ਕਰਿਓ। ਬਾਣੀ ਵਿਚਾਰ ਦੇ ਵਿਚਾਰ ਕਰਦੇ ਨਿੱਕਾਂ ਭੁੱਲਾਂ ਹੋ ਜਾਂਦੀਆਂ ਨੇ, ਮਹਾਰਾਜ ਸੁਮੱਤ ਬਖਸ਼ਣ ਜੀ। ਆਈਆਂ ਮਾਈ ਭਾਈ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।